ਪਾਠ 24ਵਾਂ, ਬਹੁ-ਅਰਥਕ ਸ਼ਬਦ। ਜਿਨ੍ਹਾਂ ਸ਼ਬਦਾਂ ਨੂੰ ਇੱਕ ਤੋਂ ਵੱਧ ਰੂਪਾਂ ਵਿੱਚ ਵਰਤਿਆ ਜਾ ਸਕਦਾ ਹੋਵੇ, ਉਹਨਾਂ ਨੂੰ ਬਹੁ-ਅਰਥਕ ਸ਼ਬਦ ਆਖਦੇ ਹਨ। ਕਿਸੇ ਸ਼ਬਦ ਨੂੰ ਉਸਦੇ ਵੱਖ-ਵੱਖ ਅਰਥਾਂ ਵਿੱਚ ਦੱਸ ਕੇ ਅਤੇ ਫਿਰ ਉਹਨਾਂ ਦੇ ਵਾਕ ਬਣਾ ਕੇ ਅਰਥ ਸਪਸ਼ਟ ਕੀਤੇ ਜਾਂਦੇ ਹਨ। ਹਰੇਕ ਭਾਸ਼ਾ ਦੀ ਤਰ੍ਹਾਂ ਪੰਜਾਬੀ ਵਿੱਚ ਬਹੁਤ ਸਾਰੇ ਅਜਿਹੇ ਸ਼ਬਦ ਹਨ, ਜਿਨ੍ਹਾਂ ਨੂੰ ਵੱਖਰੇ-ਵੱਖਰੇ ਅਰਥਾਂ ਦੇ ਰੂਪ ਵਿੱਚ ਵਰਤਿਆ ਜਾਂਦਾ ਹੈ। ਬਹੁ-ਅਰਥਕ ਸ਼ਬਦ। ਉੱਤਰ, ਦਿਸ਼ਾ, ਉੱਤਰ ਵੱਲ ਮੂੰਹ ਕਰਕੇ ਬੈਠੋ। ਜਵਾਬ, ਮੇਰੀ ਗੱਲ ਦਾ ਜਲਦੀ ਉੱਤਰ ਦਿਓ। ਉਲਟੀ, ਪੁੱਠੀ, ਤੇਰੀ ਤਾਂ ਉਲਟੀ ਮੱਤ ਹੈ। ਕੈ, ਬੱਚੇ ਨੇ ਬੱਸ ਵਿੱਚ ਉਲਟੀ ਕਰ ਦਿੱਤੀ। ਆਨਾ, ਡੇਲਾ, ਤੇਰਾ ਆਨਾ ਲਾਲ ਹੋਇਆ ਪਿਆ ਹੈ। ਸਿੱਕਾ, 1 ਰੁਪਏ ਵਿੱਚ 16 ਆਨੇ ਹੁੰਦੇ ਹਨ। ਸੱਤ, ਖਟਾਸ, ਨਿੰਬੂ ਦਾ ਸੱਤ ਲੈ ਆਓ। ਜਾਨ, ਨਿਰਮਲਾ ਵਿੱਚ ਤਾਂ ਸਾਹ ਸੱਤ ਹੀ ਨਹੀਂ ਹੈ। ਸਰ, ਸਰੋਵਰ, ਸ਼ਰਧਾਲੂ ਸਰ ਵਿੱਚ ਇਸ਼ਨਾਨ ਕਰਦੇ ਹਨ। ਤਾਸ਼ ਦੀ ਬਾਜ਼ੀ, ਇੱਕ ਸਰ ਵੱਧ ਹੋਣ ਕਾਰਨ ਮੈਂ ਜਿੱਤ ਗਿਆ। ਹਾਰ, ਅਸਫਲ, ਅਸੀਂ ਮੈਚ ਹਾਰ ਗਏ ਹਾਂ। ਅਖੀਰ, ਹਾਰ ਕੇ ਮੈਂ ਹੀ ਰਮਾ ਨੂੰ ਬੁਲਾਇਆ। ਕਾਲ, ਸਮਾਂ, ਵਰਤਮਾਨ ਕਾਲ ਦੀ ਸੰਭਾਲ ਕਰੋ। ਕਮੀ, ਜੇ ਬਰਸਾਤ ਨਾ ਹੋਈ ਤਾਂ ਕਾਲ ਪੈ ਜਾਵੇਗਾ। ਖੱਟੀ, ਕਮਾਈ, ਪੁੱਤਰਾਂ ਦੀ ਖੱਟੀ ਕਰਮਾਂ ਵਾਲੀ ਮਾਂ ਹੀ ਖਾਂਦੀ ਹੈ। ਖਟਾਸ, ਇਹ ਲੱਸੀ ਤਾਂ ਬਹੁਤ ਖੱਟੀ ਹੈ। ਗੋਲਾ, ਗੋਲ ਆਕਾਰ, ਬੱਚਿਓ ਗੋਲਾ ਬਣਾ ਕੇ ਖੜ੍ਹੇ ਹੋ ਜਾਓ। ਬਰਫ਼ ਦਾ ਗੋਲਾ, ਮੈਂ ਗੋਲਾ ਖਾਣਾ ਹੈ। ਚੱਕ, ਮੂੰਹ ਨਾਲ ਕੱਟਣਾ, ਕੁੱਤੇ ਨੇ ਬੁੱਢੇ ਨੂੰ ਚੱਕ ਵੱਢ ਦਿੱਤਾ। ਲੱਕੜ ਦਾ ਚੱਕ, ਗੁੜ ਚੱਕ ਵਿੱਚ ਬਣਦਾ ਹੈ। ਡੰਡੀ, ਛੋਟਾ ਰਾਹ, ਇਹ ਡੰਡੀ ਸਿੱਧਾ ਪਿੰਡ ਨੂੰ ਜਾਂਦੀ ਹੈ। ਫੁੱਲ ਦੀ ਟਾਹਣੀ, ਫੁੱਲ ਨੂੰ ਡੰਡੀ ਤੋਂ ਫੜ ਲਵੋ। ਡੋਲ, ਭਾਂਡਾ, ਡੋਲ ਵਿੱਚ ਦੁੱਧ ਪੁਆ ਲਵੋ। ਘਬਰਾਉਣਾ, ਦੁੱਖ ਵੇਲੇ ਬੰਦਾ ਡੋਲ ਜਾਂਦਾ ਹੈ। ਧਾਰ, ਨਿਸ਼ਚਾ ਕਰਨਾ, ਮੈਂ ਧਾਰ ਲਿਆ ਹੈ ਕਿ ਖੂਬ ਮਿਹਨਤ ਕਰਾਂਗਾ। ਤਿੱਖਾਪਣ, ਇਸ ਤਲਵਾਰ ਦੀ ਧਾਰ ਬਹੁਤ ਤੇਜ਼ ਹੈ। ਫੁੱਟ, ਵੈਰ ਵਿਰੋਧ, ਅੱਜ ਕੱਲ੍ਹ ਤਾਂ ਪੈਸਿਆਂ ਕਾਰਨ ਸਕੇ ਭੈਣਾਂ ਭਰਾਵਾਂ ਵਿੱਚ ਵੀ ਫੁੱਟ ਪੈ ਜਾਂਦੀ ਹੈ। ਫਲ, ਪੰਜਾਬ ਵਿੱਚ ਫੁੱਟ ਮੇਵਾ ਬਹੁਤ ਹੁੰਦਾ ਹੈ। ਫੁੱਲ, ਫੁੱਲਣਾ, ਫੁਲਕਾ ਫੁੱਲ ਗਿਆ ਹੈ। ਖੁਸ਼ ਹੋਣਾ, ਆਪਣੇ ਭਰਾ ਨੂੰ ਵੇਖ ਕੇ ਭੈਣ ਫੁੱਲ ਗਈ। ਪੱਟੀ, ਪੁੱਠੀ ਮੱਤ, ਉਹ ਸਭ ਨੂੰ ਪੁੱਠੀ ਪੱਟੀ ਪੜ੍ਹਾਉਂਦੀ ਹੈ। ਜ਼ਖ਼ਮ ਬੰਨ੍ਹਣਾ, ਫੋੜੇ ਉੱਤੇ ਪੱਟੀ ਕਰ ਲਵੋ। ਭਰ, ਠੀਕ ਹੋਣਾ, ਮੇਰਾ ਜ਼ਖ਼ਮ ਹੁਣ ਭਰ ਗਿਆ ਹੈ। ਭਰਨਾ, ਬਾਲਟੀ ਭਰ ਗਈ ਹੈ। ਵਾਰ, ਵਾਰੀ, ਹੁਣ ਕੰਮ ਕਰਨ ਦੀ ਤੇਰੀ ਵਾਰੀ ਹੈ। ਦਿਨ, ਅੱਜ ਸ਼ਨਿੱਚਰਵਾਰ ਹੈ। ਹਾਲ, ਹਾਲਤ, ਓਏ ਯਾਰ ਤੇਰਾ ਕੀ ਹਾਲ ਹੈ? ਵੱਡਾ ਕਮਰਾ, ਸਾਰੇ ਦਰਸ਼ਕ ਹਾਲ ਵਿੱਚ ਬੈਠ ਗਏ। ਜੱਗ, ਭਾਂਡਾ, ਜੱਗ ਵਿੱਚ ਦੁੱਧ ਪਿਆ ਹੈ। ਸੰਸਾਰ, ਸਾਰਾ ਜੱਗ ਰੱਬ ਦੀ ਸੁੰਦਰ ਰਚਨਾ ਹੈ।
ਆਓ ਦੁਹਰਾਈਏ। ਬਹੁ-ਅਰਥਕ ਸ਼ਬਦਾਂ ਵਿੱਚ ਇੱਕੋ ਸ਼ਬਦ ਦੇ ਕਈ-ਕਈ ਅਰਥ ਹੁੰਦੇ ਹਨ। ਬਹੁ-ਅਰਥਕ ਸ਼ਬਦਾਂ ਦੇ ਗਿਆਨ ਨਾਲ ਅਨੇਕਾਂ ਨਵੇਂ ਅਰਥਾਂ ਦੀ ਜਾਣਕਾਰੀ ਮਿਲਦੀ ਹੈ। ਬਹੁ-ਅਰਥਕ ਸ਼ਬਦ ਭਾਸ਼ਾ ਵਿੱਚ ਸੁਆਦ ਅਤੇ ਲੈਅ ਪੈਦਾ ਕਰਦੇ ਹਨ। ਬਹੁ-ਅਰਥਕ ਸ਼ਬਦਾਂ ਨੂੰ ਵਾਕਾਂ ਵਿੱਚ ਵਰਤਣ ਨਾਲ ਭਾਸ਼ਾ ਬਾਰੇ ਵਧੇਰੇ ਗਿਆਨ ਹਾਸਲ ਹੁੰਦਾ ਹੈ। ਸਾਨੂੰ ਵੱਧ ਤੋਂ ਵੱਧ ਬਹੁ-ਅਰਥਕ ਸ਼ਬਦਾਂ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ।